जानिए, डायनासोर्स की अद्भुत दुनिया को जानिए। <laughs> आगे पानी पीते खाते हुए छोटे बड़े बेशुमार डायनासोर्स हैं। <laughs>
ਵਾਤਾਵਰਨ ਤੇ ਵਿਗਿਆਨ Science City Kapurthala ਦੀ ਇੱਕ ਉਮੀਦ ਭਰੀ ਕੋਸ਼ਿਸ਼। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ ਪੰਜਾਬੀ ਜੀਵਨ ਚੈਨਲ ਤੇ ਤਹਿ ਦਿਲੋਂ ਸਵਾਗਤ ਹੈ। ਅੱਜ ਅਸੀਂ ਗੱਲ ਕਰਾਂਗੇ ਇੱਕ ਅਜਿਹੀ ਥਾਂ ਦੀ ਜੋ ਸਿੱਖਿਆ, ਗਿਆਨ ਤੇ ਵਾਤਾਵਰਨ ਦੀ ਸੰਭਾਲ ਲਈ ਸਮਰਪਿਤ ਹੈ। ਉਹ ਹੈ Science City Kapurthala. ਇੱਥੇ ਹਰ ਸਾਲ ਇੱਕ ਵਿਸ਼ੇਸ਼ ਵਾਤਾਵਰਨ ਮੇਲਾ ਜਾਂ ਵਿਗਿਆਨਿਕ ਪ੍ਰਦਰਸ਼ਨੀ ਹੁੰਦੀ ਹੈ, ਜਿਸ ਦਾ ਮਕਸਦ ਹੁੰਦਾ ਹੈ ਲੋਕਾਂ ਵਿੱਚ ਪ੍ਰਕਿਰਤੀ ਪ੍ਰਤੀ ਸੁਚੇਤਨਾ ਪੈਦਾ ਕਰਨੀ। ਇਹ ਸ਼ੋਅ ਸਾਨੂੰ ਦੱਸਦਾ ਹੈ ਕਿ ਸਿਰਫ ਸਿੱਖਿਆ ਹੀ ਨਹੀਂ, ਸਹੀ ਦਿਸ਼ਾ ਵਾਲੀ ਸੋਚ ਵੀ ਜ਼ਰੂਰੀ ਹੈ। Science City ਵਿੱਚ ਬੱਚਿਆਂ, ਨੌਜਵਾਨਾਂ ਤੇ ਵੱਡਿਆਂ ਲਈ ਵੱਖ-ਵੱਖ ਮਾਡਲ, ਪ੍ਰਦਰਸ਼ਨੀਆਂ ਅਤੇ ਲਾਈਵ ਡੈਮੋ ਰਾਹੀਂ ਇਹ ਸਮਝਾਇਆ ਜਾਂਦਾ ਹੈ ਕਿ ਅਸੀਂ ਵਾਤਾਵਰਨ ਨੂੰ ਕਿਵੇਂ ਬਚਾ ਸਕਦੇ ਹਾਂ, ਜਿਵੇਂ ਕਿ ਪਲਾਸਟਿਕ ਦੀ ਵਰਤੋਂ ਘਟਾਉਣਾ, ਪੌਦੇ ਲਗਾਉਣਾ, ਪਾਣੀ ਦੀ ਬੱਚਤ ਕਰਨਾ ਤੇ ਹਵਾ ਦੀ ਸ਼ੁੱਧਤਾ ਨੂੰ ਬਣਾਈ ਰੱਖਣਾ। ਸਭ ਤੋਂ ਖਾਸ ਗੱਲ ਇਹ ਹੈ ਕਿ ਇੱਥੇ ਸਿੱਖਣ ਦਾ ਢੰਗ ਮਨੋਰੰਜਕ ਵੀ ਹੁੰਦਾ ਹੈ। ਬੱਚੇ ਖੇਡਾਂ ਰਾਹੀਂ ਸਿੱਖਦੇ ਹਨ ਕਿ ਹਰੇ ਭਰੇ ਦਰੱਖਤ ਸਾਡੀ ਜ਼ਿੰਦਗੀ ਲਈ ਕਿੰਨੇ ਜ਼ਰੂਰੀ ਹਨ। ਉਹਨਾਂ ਨੂੰ ਦੱਸਿਆ ਜਾਂਦਾ ਹੈ ਕਿ ਅਸੀਂ ਜੇਕਰ ਅੱਜ ਸੰਭਾਲ ਨਹੀਂ ਕੀਤੀ ਤਾਂ ਭਵਿੱਖ ਵਿੱਚ ਸਾਡੀ ਧਰਤੀ ਸੁੰਨੀ ਹੋ ਜਾਵੇਗੀ। ਇਸ ਤਰ੍ਹਾਂ ਦੇ ਵਿਗਿਆਨਿਕ ਸ਼ੋਅ ਸਾਡੀ ਨਵੀਂ ਪੀੜ੍ਹੀ ਨੂੰ ਪ੍ਰੇਰਿਤ ਕਰਦੇ ਹਨ ਕਿ ਉਹ ਆਪਣੇ ਵਾਤਾਵਰਨ ਲਈ ਕੀ ਕੁਝ ਕਰਨ ਦੀ ਸੋਚ ਰੱਖਣ। ਜੇਕਰ ਹਰ ਸ਼ਹਿਰ ਵਿੱਚ ਅਜਿਹੀ ਕੋਸ਼ਿਸ਼ ਕੀਤੀ ਜਾਵੇ ਤਾਂ ਸਾਡਾ ਪੰਜਾਬ, ਸਾਡਾ ਭਾਰਤ ਤੇ ਪੂਰੀ ਧਰਤੀ ਇੱਕ ਵਧੀਆ ਭਵਿੱਖ ਵੱਲ ਵੱਧ ਸਕਦੀ ਹੈ। ਆਓ ਅਸੀਂ ਵੀ ਵਾਅਦਾ ਕਰੀਏ ਕਿ ਹਰੇਕ ਰੁੱਖ ਲਗਾਈਏ, ਪਾਣੀ ਬਚਾਈਏ ਤੇ ਧਰਤੀ ਮਾਤਾ ਨੂੰ ਸਲਾਮਤ ਰੱਖਣ ਵਿੱਚ ਆਪਣਾ ਯੋਗਦਾਨ ਪਾਈਏ। ਸੋ ਤਿਆਰ ਰਹੋ, Science City ਵਿੱਚ ਜਾਓ ਤੇ ਸਿੱਖੋ ਵਾਤਾਵਰਨ ਨੂੰ ਕਿਵੇਂ ਬਚਾਈਏ। ਜੇ ਤੁਹਾਨੂੰ ਇਹ ਵਿਚਾਰ ਚੰਗੇ ਲੱਗੇ ਤਾਂ ਕਿਰਪਾ ਕਰਕੇ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।